ਕਿਸੇ ਕਿਹੜਾ ਨਹੀਂ।
ਜਦੋਂ ਜਦੋਂ ਪਾਕਿਸਤਾਨ ਬਣਿਆ ਸੀ, ਕਿੰਨੀ ਉਮਰ ਸੀ ਤੁਹਾਡੀ?
ਮੈਂ ਚਾਰ ਪੰਜ ਸਾਲ, ਚਾਰ ਦੀ ਸਾਲ, ਚਾਰ ਪੰਜ ਸਾਲ ਦੀ।
ਹਾਂ, ਫਿਰ ਅੱਸੀ ਟੱਪ ਗਏ ਹੋ ਤੁਸੀਂ।
ਹਾਂ,
ਅੱਸੀ ਸਾਲ ਦੀ ਉਮਰ 'ਚ ਵੀ ਅਜੇ ਗੋਹਾ ਫੇਰ ਲੈਂਦੇ ਹੋ।
ਤੇ ਫਿਰ ਕੀ ਕਰੀਏ, ਕਿੱਥੇ ਜਾਈਏ?
ਅੱਛਾ।
ਇਸੇ ਬਹਿਣਾ ਕੋਲ ਕੇ ਜਗ੍ਹਾ ਬੱਕਰੀ ਵੀ ਰਹਿੰਦੀ ਹੈ, ਠੀਕ ਹੈ ਨਾ?
ਹਾਂ
ਤੇ ਫਿਰ ਉਹ ਇੱਥੇ ਬੜਾ ਲੋੜੇ ਤੋੜੇ ਕਰਦੇ ਸੀ।
ਹਾਂ।
ਬੈਠੋ, ਦਿਓ ਕੁਰਸੀਆਂ ਕੁੜੀ।
ਨਹੀਂ, ਕੋਈ ਨਹੀਂ ਮਾਤਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ, ਅੱਛਾ, ਸੱਤੀ ਤੇ ਅੱਜ ਕੋ ਆਏ ਹੋ? ਮੈਂ ਤੁਹਾਡੇ ਕੋਲ ਦੋ ਵਾਰੀ ਗਈ ਵੀ ਹਾਂ।
ਹਾਂ ਹਾਂ ਹਾਂਜੀ, ਹਾਂ ਹਾਂ, ਮੈਂ ਆਪ ਆਇਆ ਅੱਜ, ਤੁਹਾਡਾ ਇਹ ਮਕਾਨ ਦੇਖਣ ਲਈ ਆਇਆ।
ਹਾਂ, ਠੀਕ ਹੈ।
ਤੁਹਾਨੂੰ ਪੈਸੇ ਪਵਾਉਣੇ ਆ ਸਰਕਾਰ ਵੱਲੋਂ, ਛੇਤੀ ਪਵਾ ਦੇਣੇ ਪੈਸੇ।
ਅੱਛਾ, ਠੀਕ ਹੈ। ਚਲ ਕੋਈ ਗੱਲ, ਦੇਖੋ ਬੱਚੇ ਦੇਖੋ ਅੰਦਰ ਬੈਠੇ ਸਾਰੇ ਇੱਥੇ।
ਮੈਂ ਦੇਖਣ ਲਈ ਆਇਆ ਮਾਤਾ। ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ, ਉਹ ਸੋ ਸੋਨ ਸੁੱਖ ਨੇ ਪਤਾ ਤੇ ਸੁੱਖ ਨੇ ਪਤਾ ਸਾਰੀ ਮੇਰੇ ਉਹ ਕਿਹੜਾ ਅੰਦਰ ਤਾਂ ਉਹ ਕੰਧਾਂ ਵੱਡੀਆਂ ਬੈਠੀ ਦੀਆਂ, ਇਹ ਬੈਠੀ ਦੀਆਂ, ਇਹ ਬੈਠੀ ਦਾ ਲੈਟਰ।
ਨਹੀਂ, ਮੈਂ ਦੇਖਣ ਆਇਆ ਔਰ ਤੁਹਾਨੂੰ ਸਰਕਾਰ ਵੱਲੋਂ ਮਦਦ ਵੀ ਦਵਾਉਣੀ ਹੈ।
ਆਏ, ਕੋਈ ਗੱਲ ਨਹੀਂ, ਬੈਠੋ। ਹਾਂ, ਹਾਂਜੀ, ਠੀਕ ਹੈ, ਠੀਕ ਹੈ।
ਅੱਜ ਦੇਖਣ ਲਈ ਆਇਆ, ਠੀਕ ਹੈ? ਤੁਹਾਡੀ ਉਮਰ ਲੰਬੀ ਹੋਵੇ ਮਾਤਾ।
ਸੱਚਾ ਪਾਤਸ਼ਾਹ, ਹਾਂ, ਤੰਦਰੁਸਤੀ ਦੇ ਤੇਰੀ ਰੱਬ ਬੜੀ ਬੜੀ।
ਹਾਂ, ਨਹੀਂ, ਤੁਹਾਡੀ ਤੰਦਰੁਸਤੀ ਚਾਹੀਦੀ ਹੈ ਬਜ਼ੁਰਗਾਂ ਦੀ, ਹਾਂ, ਸਿਆਣਿਆਂ ਦੀ।
ਹਾਂ, ਬੈਠੋ, ਪਰ ਚਾਹ ਪਾਣੀ ਕੋਈ ਨਹੀਂ, ਚਾਹ ਬਣਾਓ, ਪਾਣੀ ਪਾਣੀ ਵੀ ਦਿਓ ਨਾ ਘੁੱਟ ਪਾਣੀ।
ਨਹੀਂ, ਅਸੀਂ ਬਸ ਮਾੜਾ ਜਿਹਾ ਦੇਖ ਲਈਏ। ਕੋਈ ਨਹੀਂ, ਕੋਈ ਨਹੀਂ ਮਾਤਾ, ਕੋਈ ਨਹੀਂ।
ਹਾਂਜੀ।